ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਨੂੰ ਬੇਨਤੀ ਕਿ ਅੱਜ ਸੰਗਰਾਂਦ ਦਾ ਦਿਹਾੜਾ ਹੈ। ਸਭ ਤੋਂ ਉੱਤਮ ਉਪਦੇਸ਼ ਜੋ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਮੈਂ ਦੇਖ ਰਿਹਾ ਸੀ, ਬੜੇ ਕਮਾਲ ਦੇ ਵਿਚਾਰ ਸਤਿਗੁਰੂ ਮਹਾਰਾਜ ਨੇ ਦਿੱਤੇ ਨੇ। ਆਖਦੇ, ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਜੇਠ ਜਿਸ ਦਾ ਅਰਥ ਹੈ ਸਭ ਤੋਂ ਵੱਡਾ, ਉਹ ਪਰਮਾਤਮਾ ਵਾਹਿਗੁਰੂ ਜਿਹੜਾ ਸਭ ਤੋਂ ਵੱਡਾ ਹੈ ਤੇ ਸਾਰੀਆਂ ਚੁਰਾਸੀ ਲੱਖ ਜੂਨਾਂ ਉਹਦਾ ਪਾਣੀ ਭਰਦੀਆਂ ਨੇ, ਉਹਦੇ ਅਧੀਨ ਨੇ, ਉਹਦੇ ਹੇਠਾਂ ਚੱਲਦੀਆਂ, ਉਹਦੇ ਹੁਕਮ 'ਚ ਚੱਲਦੀਆਂ ਨੇ। ਆਖਦੇ ਤੂੰ ਉਸ ਕਰਤੇ ਪੁਰਖ ਪਰਮਾਤਮਾ ਨਾਲ ਜੁੜ ਜੋ ਸਾਰਿਆਂ ਦੇ ਉੱਪਰ ਹੈ, ਜਿਹਨੂੰ ਗੁਰਬਾਣੀ ਨੇ ਲਿਖਿਆ ਇੱਕ ਓੰਕਾਰ। ਸਾਰੇ ਧਰਮਾਂ ਨੇ ਆਖਿਆ ਕਿ ਉਹ ਪਰਮਾਤਮਾ ਪਰਮੇਸ਼ਰ ਸਭ ਤੋਂ ਵੱਡਾ ਹੈ। ਆਖਦੇ ਜੇਠ ਦੇ ਮਹੀਨੇ ਦੁਆਰਾ ਤੂੰ ਉਸ ਵਾਹਿਗੁਰੂ ਕਰਤੇ ਪੁਰਖ ਨਾਲ ਜੁੜ। ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਜੇ ਉਹਦਾ ਮਨੁੱਖ ਪੱਲਾ ਪਕੜ ਲਵੇ, ਉਹਦੇ ਦਰ ਦੇ ਨਾਲ ਜੁੜ ਜਾਵੇ, ਉਹਦੇ ਨਾਲ ਇੱਕ ਮਿੱਕ ਹੋ ਜਾਵੇ, ਆਖਦੇ ਉਹ ਫਿਰ ਜਣੇ ਖਣੇ ਨੂੰ ਬਾਂਹ ਨਹੀਂ ਫੜਨ ਦਿੰਦਾ। ਉਹ ਫਿਰ ਇਹੋ ਜਿਹਾ ਨਹੀਂ ਹੋਣ ਦਿੰਦਾ ਕਿ ਜਿਹੜਾ ਆਵੇ ਚੱਲ ਵੀ ਅੱਗੇ ਲਾ ਕੇ ਤੋਰ ਲਿਆ, ਚਾਹੇ ਉਹ ਦੁਨੀਆ ਤੋਂ ਲੈ ਕੇ ਇਸ ਲੋਕ ਤੋਂ ਲੈ ਕੇ ਪਰਲੋਕ ਤੱਕ, ਜਮਾਂ ਤੱਕ ਗਰੰਟੀ ਹੈ। ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਉਹਦੇ ਦਰ ਦੇ ਨਾਲ ਜੁੜਿਆ, ਉਹਦਾ ਆਸਰਾ ਲਿਆ ਕੋਈ ਵੀ ਮਨੁੱਖ ਨੂੰ ਅੱਗੇ ਲਿਜਾ ਕੇ ਨਹੀਂ ਖੜ ਸਕਦਾ। ਵੇਖੋ ਕਿੱਡੀ ਵੱਡੀ ਗੱਲ, ਕਿੱਡਾ ਵੱਡਾ ਬਚਨ ਹੈ, ਕਿੱਡੀ ਵੱਡੀ ਗਰੰਟੀ ਹੈ, ਜਿਹਦਾ ਕਰਕੇ ਭਗਤਾਂ ਨੇ, ਪਿਆਰਿਆਂ ਨੇ ਉਸ ਰੱਬ ਦਾ ਪੱਲਾ ਛੱਡਿਆ ਹੀ ਨਹੀਂ। ਸ਼ਹੀਦ ਸਿੰਘ ਹੋਣ ਜਾਂ ਭਗਤ ਹੋਣ, ਨਾਮਦੇਵ, ਕਬੀਰ, ਤਰਲੋਚਨ, ਸਧਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੈ ਸਰੈ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਕਿੱਡੇ ਵੱਡੇ ਵੱਡੇ ਬਚਨ ਆਖੇ ਨੇ ਉਸ ਵਾਹਿਗੁਰੂ ਕਰਤੇ ਪੁਰਖ ਦੀ ਏਡੀ ਵੱਡੀ ਵਡਿਆਈ ਵੇਖ ਕੇ, ਏਡਾ ਵੱਡਾ ਬਿਰਦ ਵੇਖ ਕੇ। ਆਖਦੇ ਉਹ ਕਿੱਡਾ ਵੱਡਾ ਕਰਤਾ ਪੁਰਖ ਵਾਹਿਗੁਰੂ ਪਰਮੇਸ਼ਰ, ਉਹਦੇ ਨਾਲ ਜੁੜਿਆ ਕੋਈ ਵੀ ਇਹ ਨਹੀਂ ਚੱਲ ਵੀ ਤੂੰ ਇੱਧਰ ਚੱਲ, ਤੂੰ ਐ ਨੂੰ ਹੋ, ਤੂੰ ਇੱਧਰ ਨੂੰ ਹੋ, ਨਾ, ਕਿਸੇ ਨਾ ਦੇਈ ਬੰਨ, ਕਿਸੇ ਦੀ ਅਧੀਨਗੀ ਨਹੀਂ ਕਬੂਲ ਉਹ ਕਰਨ ਦਿੰਦਾ। ਏਡੀ ਵੱਡੀ ਉਹਦੀ ਵਡਿਆਈ ਉਹਦੇ ਦਰ ਨਾਲ ਜੁੜਨ ਦੀ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਦੁਨੀਆ ਦੀਆਂ ਜਿੰਨੀਆਂ ਵਸਤੂਆਂ, ਦੌਲਤਾਂ, ਧਨ ਪਦਾਰਥ ਨੇ, ਸਾਰਿਆਂ ਨੂੰ ਸੰਨ ਲੱਗਦੀ, ਸਾਰੇ ਹੀ ਚੋਰੀ ਹੁੰਦੇ ਨੇ। ਕੋਈ ਕਵੇ ਨਹੀਂ ਕਿਸੇ ਦਾ ਹੁੰਦਾ, ਕਿਸੇ ਦਾ ਨਹੀਂ ਹੁੰਦਾ, ਨਹੀਂ, ਸਭ ਦਾ ਹੀ ਹੁੰਦਾ ਹੈ।
ਉਹ ਕਿਸੇ ਨੂੰ ਤੇ ਇਸ ਦੁਨੀਆ ਦੇ ਚੋਰ ਠੱਗ ਲੁੱਟ ਲੈਂਦੇ ਨੇ, ਕਿਸੇ ਨੂੰ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਜਿਹੜਾ ਇੱਧਰੋਂ ਬਚ ਜਾਂਦਾ ਉਹਨੂੰ ਯਮ ਲੁੱਟ ਲੈਂਦੇ ਨੇ, ਉਹਦਾ ਵੀ ਇੱਥੇ ਰਹਿ ਜਾਂਦਾ, ਉਹਦੇ ਭਾਅ ਦਾ ਤਾਂ ਲੁੱਟਿਆ ਗਿਆ ਨਾ, ਉਹ ਤੇ ਕੰਗਾਲ ਹੋ ਗਿਆ ਜਿਹੜਾ ਇਸ ਦੁਨੀਆ ਤੋਂ ਜਾਂਦਾ। ਜਿਵੇਂ ਬਾਦਸ਼ਾਹ ਸਿਕੰਦਰ ਨੇ ਆਖਿਆ, ਮੇਰੇ ਦੋਵੇਂ ਹੱਥ ਮੇਰੇ ਜਨਾਜ਼ੇ ਦੇ ਵਿੱਚ, ਰਸਤੇ ਵਿੱਚ ਸਾਰਿਆਂ ਨੂੰ ਪਤਾ ਲੱਗੇ ਅੱਧਿਓਂ ਵੱਧ ਦੁਨੀਆ ਜਿੱਤਣ ਵਾਲਾ ਬਾਦਸ਼ਾਹ ਸਿਕੰਦਰ ਖਾਲੀ ਹੱਥ ਚੱਲਿਆ। ਵੇਖੋ, ਕੁਝ ਤੇ ਇਸ ਦੁਨੀਆ ਵਿੱਚ ਲੁੱਟੇ ਜਾਂਦੇ ਨੇ, ਇਸ ਦੁਨੀਆ ਦੇ ਚੋਰਾਂ ਠੱਗਾਂ ਤੋਂ ਲੁੱਟੇ ਜਾਂਦੇ ਨੇ, ਜਿਹੜੇ ਇੱਥੋਂ ਬਚ ਜਾਂਦੇ ਨੇ ਉਹਨਾਂ ਨੂੰ ਜੰਮ ਲੁੱਟ ਲੈਂਦੇ ਨੇ। ਲੁੱਟੇ ਸਾਰੇ ਜਾਂਦੇ ਨੇ, ਸਾਰੇ ਹੀ ਲੁੱਟੇ ਜਾਂਦੇ ਨੇ। ਰੰਗ ਸਭੇ ਨਾਰਾਇਣੇ ਜੇਤੇ ਮਨ ਭਵਨ, ਜਿੰਨੇ ਰੰਗ ਨੇ ਚੋਜ ਤਮਾਸ਼ੇ ਨੇ ਸਾਰੇ ਮਨ ਨੂੰ ਚੰਗੇ ਲੱਗਣ ਲੱਗ ਪੈਂਦੇ ਨੇ। ਆਖਦੇ ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ, ਜੋ ਵਾਹਿਗੁਰੂ ਚਾਹੁੰਦਾ ਹੈ ਉਹ ਜੀਵ ਉਹ ਕੁਝ ਕਰਦੇ ਹਨ ਜਿਹੜੇ ਉਹਦੇ ਨਾਲ ਜੁੜ ਜਾਂਦੇ ਹਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਤੇ ਇਸ ਜਗਤ ਵਿੱਚ ਜਿੰਨੀ ਮਰਜ਼ੀ ਦੁਨੀਆ ਹੈ, ਵਿਚਰਦੇ ਨੇ ਲੋਕ, ਤੁਰੇ ਫਿਰਦੇ ਨੇ, ਪਰ ਉਹਨਾਂ ਨੂੰ ਸ਼ਾਬਾਸ਼ੀ ਮਿਲਦੀ, ਉਹਨਾਂ ਨੂੰ ਵਡਿਆਈ ਮਿਲਦੀ ਜਿਨ੍ਹਾਂ ਨੂੰ ਉਹਨੇ ਆਪਣੇ ਬਣਾ ਲਿਆ। ਤੇ ਆਪਣ ਲੀਆ ਜੇ ਮਿਲੇ ਵਿਛੜ ਕਿਉਂ ਰੋਵਨ। ਸਾਡੀ ਆਪਣੀ ਮਰਜ਼ੀ ਚੱਲਦੀ ਹੁੰਦੀ ਫਿਰ ਵਿਛੜ ਕੇ ਰੋਂਦੇ ਕਿਉਂ? ਜੇ ਮਿਲਣਾ ਆਪਣੇ ਹੱਥ 'ਚ ਹੋਵੇ, ਮਿਲਣਾ ਆਪਣੇ ਹੱਥ ਵਿੱਚ ਨਹੀਂ, ਆਪਾਂ ਸਿਰਫ ਬੇਨਤੀ ਕਰਨੀ ਉਹਨੂੰ ਕਿ ਆਪਣੇ ਚਰਨਾਂ ਨਾਲ ਲਾਓ, ਆਪਣਾ ਦਾਵਨ, ਆਪਣਾ ਪੱਲਾ ਪਕੜਾਓ ਸਤਿਗੁਰੂ ਮਹਾਰਾਜ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਨ, ਜੇ ਰੰਗ ਮੰਨਣੇ ਚੰਗੀ ਸੰਗਤ। ਜਿਵੇਂ ਆਪਾਂ ਬੱਚਿਆਂ ਨੂੰ, ਨੌਜਵਾਨਾਂ ਨੂੰ ਜਿਹੜੇ ਥੋੜ੍ਹਾ ਜਿਹਾ ਔਗਣ ਵਿੱਚ ਕਿਤੇ ਆ ਜਾਵੇ ਮਾੜਾ ਕੋਈ, ਤੇ ਉਸ ਵਕਤ ਆਪਾਂ ਕਹਿੰਦੇ ਮਾੜੀ ਸੰਗਤ 'ਚ ਬਹਿ ਗਿਆ, ਤੇ ਚੰਗੀ 'ਚ ਬਹਿਣਾ ਚਾਹੀਦਾ ਨਾ। ਜਿਨ੍ਹਾਂ ਗ੍ਰੰਥ ਵਾਚੇ ਪੜ੍ਹੇ ਨੇ, ਗਿਆਨੀ ਲੋਕ ਨੇ, ਉਹਨਾਂ ਦੀ ਸੰਗਤ ਵਿੱਚ ਬਹਿਣਾ ਚਾਹੀਦਾ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਨ, ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਜਿਨ੍ਹਾਂ ਦੇ ਭਾਗਾਂ ਦੇ ਵਿੱਚ ਹੈ ਉਹ ਭਈ ਧਣੀ ਉਸ ਵਾਹਿਗੁਰੂ ਕਰਤੇ ਪੁਰਖ ਨੂੰ ਮਿਲ ਪੈਂਦੇ ਨੇ, ਉਹਦਾ ਰੂਪ ਹੋ ਜਾਂਦੇ ਹਨ। ਇਸ ਕਰਕੇ ਵੀਰੋ ਬਚੀਏ, ਉਸ ਵਾਹਿਗੁਰੂ ਦੇ ਉਪਦੇਸ਼ ਨੂੰ ਮੰਨ ਕੇ ਥੋੜ੍ਹਾ ਥੋੜ੍ਹਾ ਜਾਗ ਲਾਈ ਜਾਈਏ ਰੋਜ਼ ਰੋਜ਼, ਇੱਕੇ ਦਿਨ ਨਹੀਂ ਆਪਾਂ ਕਹਿੰਦੇ ਨਾ ਕੋਈ ਕਰ ਹੀ ਸਕਦਾ। ਥੋੜ੍ਹਾ ਥੋੜ੍ਹਾ ਕਿਣਕਾ ਏਕ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੇ। ਇੱਕ ਇੱਕ ਕਿਣਕਾ ਰੋਜ਼ ਆਪਾਂ ਜਪਦੇ ਜਾਈਏ, ਉਹ ਇਕੱਠਾ ਹੁੰਦਾ ਜਾਂਦਾ ਹੈ, ਉਹਦਾ ਫਿਰ ਆਨੰਦ ਬਣਦਾ, ਆਨੰਦ ਹੀ ਵੱਖਰਾ ਹੈ ਗੁਰਬਾਣੀ ਦਾ, ਨਾਮ ਜਪਣ ਦਾ, ਕਿਰਤ ਉਪਦੇਸ਼ ਸਮਝਣ ਦਾ, ਇਹ ਆਨੰਦ ਹੀ ਵੱਖਰਾ।